ਰੈਡੀ। ਨਵੀਨੀਕਰਨ ਅਤੇ ਉਦਯੋਗੀਕਰਨ ਨੇ ਸਾਡੇ ਜੀਵਨ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਅਤੇ ਵਿਕਾਸ ਕੀਤਾ ਡੰਡੀ। ਇਸ ਵਿਕਾਸ ਵਿੱਚ ਅਸੀਂ ਕੁਝ ਨਵੀਆਂ ਆਦਤਾਂ ਅਪਣਾਈਆਂ ਅਤੇ ਕੁਝ ਪਿੱਛੇ ਛੱਡਦੇ ਗਏ ਡੰਡੀ। ਸਾਡੇ ਰੀਤੀ-ਰਿਵਾਜਾਂ ਨੇ ਵੀ ਇਸ ਵਿੱਚ ਕਾਫ਼ੀ ਫੇਰ-ਬਦਲ ਕਰ ਲਿਆ ਡੰਡੀ। ਜੇਕਰ ਅਸੀਂ ਆਪਣੇ ਅੱਜ ਦੇ ਰੀਤੀ-ਰਿਵਾਜਾਂ ਦੀ ਤੁਲਨਾ ਜੇ ਅਸੀਂ ਪਿਛਲੇ ਪੰਜਾਹ ਸੱਠ ਸਾਲਾਂ ਨਾਲ ਕਰੀਏ ਤਾਂ ਅਸੀਂ ਮਹਿਸੂਸ ਕਰਾਂਗੇ ਕਿ ਇਹਨਾਂ ਵਿੱਚੋਂ ਬਹੁਤ ਤਾਂ ਹਨੇਰੇ ਵਿੱਚ ਤਿਲ ਵਾਂਗ ਹਨ ਅਤੇ ਕੁਝ ਨੇ ਨਵੇਂ ਰੂਪ ਲੈ ਲਏ ਹਨ ਡੰਡੀ। ਜੇਕਰ ਅਸੀਂ ਇਹਨਾਂ ਰੀਤੀ-ਰਿਵਾਜਾਂ ਦੇ ਪਿਛੋਕੜ ਬਾਰੇ ਚਰਚਾ ਕਰੀਏ ਤਾਂ ਅਸੀਂ ਵੇਖਾਂਗੇ ਕਿ ਇਹਨਾਂ ਰਿਵਾਜਾਂ ਦੇ ਪਿੱਛੇ ਵੀ ਕੋਈ ਨਾ ਕੋਈ ਤਰਕ ਲੁਕਿਆ ਹੁੰਦਾ ਸੀ ਡੰਡੀ। ਆਓ ਅਸੀਂ ਔਰਤਾਂ ਨਾਲ ਸੰਬੰਧਿਤ ਕੁਝ ਰੀਤੀ-ਰਿਵਾਜਾਂ ਵੱਲ ਝਾਤੀ ਮਾਰੀਏ ਡੰਡੀ। ਇਹ ਰਿਵਾਜ ਪੂਰੇ ਇੱਕ ਮਹੀਨੇ ਦਾ ਹੁੰਦਾ ਸੀ, ਜੋ ਅੱਜ ਸਿਰਫ਼ ਇੱਕ ਦੋ ਦਿਨ ਦਾ ਹੀ ਰਹਿ ਗਿਆ ਹੈ ਡੰਡੀ। ਵਿਚਾਰਨਯੋਗ ਹੈ ਕਿ ਸਾਵਣ ਵਿੱਚ ਨੂੰਹ ਨੂੰ ਸੱਸ ਸਹੁਰੇ ਦੇ ਮੱਥੇ ਨਹੀਂ ਲੱਗਣ ਦਿੱਤਾ ਜਾਂਦਾ ਸੀ ਡੰਡੀ। ਮੰਨਿਆ ਜਾਂਦਾ ਸੀ ਕਿ ਇਸ ਨਾਲ ਕੋਈ ਨੁਕਸਾਨ ਹੋ ਜਾਂਦਾ ਸੀ ਡੰਡੀ। ਇਸੇ ਲਈ ਉਸ ਨੂੰ ਸਾਵਣ ਕੱਟਣ ਲਈ ਪੇਕਿਆਂ ਦੇ ਭੇਜ ਦਿੱਤਾ ਜਾਂਦਾ ਸੀ ਡੰਡੀ। ਸੋ ਸਾਰੀਆਂ ਵਿਆਹੀਆਂ ਕੁੜੀਆਂ ਸਾਵਣ ਵਿੱਚ ਪੇਕੇ ਜਾ ਕੇ ਤ੍ਰਿੰਝਣਾਂ ਵਿੱਚ ਤੀਆਂ ਲਾਉਂਦੀਆਂ, ਨੱਚਦੀਆਂ, ਚਰਖੇ ਕੱਤਦੀਆਂ ਅਤੇ ਬਹਾਨਿਆਂ ਨਾਲ ਪੇਕੇ ਸਮਾਂ ਬਿਤਾ ਆਉਂਦੀਆਂ ਹਨ ਡੰਡੀ। ਅੱਜ ਵੀ ਕੁੜੀਆਂ ਵਿਆਹ ਦੇ ਸਮੇਂ ਕਲੀਰੇ ਬੰਨ੍ਹਦੀਆਂ ਹਨ ਡੰਡੀ। ਪਰ ਇਹ ਕਲੀਰੇ ਰੈਡੀ ਪੁਰਾਣੇ ਕਲੀਰਿਆਂ ਨਾਲੋਂ ਬਹੁਤ ਵੱਖ ਹਨ ਡੰਡੀ। ਪਹਿਲਾਂ ਕਲੀਰਿਆਂ ਵਿੱਚ ਠੂਠੀ, ਮਖਾਣੇ, ਮੇਵੇ, ਬਦਾਮ, ਪਰੋਏ ਹੁੰਦੇ ਸਨ ਡੰਡੀ। ਉਸ ਦਾ ਵੀ ਇੱਕ ਕਾਰਨ ਸੀ ਡੰਡੀ। ਪਹਿਲਾਂ ਬਰਾਤਾਂ ਊਠਾਂ ਘੋੜਿਆਂ ਉੱਤੇ ਆਉਂਦੀਆਂ ਸਨ ਅਤੇ ਰਸਤੇ ਵਿੱਚ ਟਾਈਮ ਵੀ ਵੱਧ ਲੱਗ ਜਾਂਦਾ ਸੀ ਡੰਡੀ। ਨਵੀਂ ਵਿਆਹੀ ਕੁੜੀ ਭੁੱਖ ਲੱਗਣ ਉੱਤੇ ਸੰਗਦੀ ਹੋਈ ਕਿਸੇ ਨੂੰ ਦੱਸਦੀ ਨਹੀਂ ਸੀ, ਇਸ ਲਈ ਉਹ ਕਲੀਰਿਆਂ ਵਿੱਚੋਂ ਆਪਣਾ ਆਸਰਾ ਕਰ ਲੈਂਦੀ ਸੀ ਡੰਡੀ। ਅੱਜ ਕੱਲ੍ਹ ਔਰਤਾਂ ਕੰਮਕਾਜੀ ਹੋਣ ਕਾਰਨ ਇਹ ਰਿਵਾਇਤ ਕੁਝ ਦਿਨਾਂ ਦੀ ਹੀ ਰਹਿ ਗਈ ਹੈ ਅਤੇ ਕਈ ਤਾਂ ਕੁਝ ਦਿਨ ਬਾਅਦ ਹੀ ਕੰਮ ਉੱਤੇ ਪਹੁੰਚ ਜਾਂਦੀਆਂ ਹਨ ਡੰਡੀ। ਪਹਿਲਾਂ ਔਰਤ ਦੇ ਬੱਚੇ ਨੂੰ ਸਵਾ ਮਹੀਨਾ ਕਿਸੇ ਬਾਹਰਲੇ ਦੇ ਮੱਥੇ ਵੀ ਨਹੀਂ ਲੱਗਣ ਦਿੱਤਾ ਜਾਂਦਾ ਸੀ ਡੰਡੀ। ਇਸ ਲਈ ਬਾਹਰ ਜਾਣ ਦਾ ਜਾਂ ਕਿਸੇ ਦੇ ਘਰ ਆਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਡੰਡੀ। ਇਸ ਰਿਵਾਜ ਦੀ ਦੇਣ ਕਾਰਨ ਔਰਤ ਦਾ ਆਰਾਮ ਵੀ ਹੋ ਜਾਂਦਾ ਅਤੇ ਨਵਾਂ ਜੰਮਿਆ ਬੱਚਾ ਵੀ ਬਾਹਰਲੇ ਸੰਕਰਮਣ ਤੋਂ ਬਚ ਜਾਂਦਾ ਸੀ ਡੰਡੀ। ਇਹ ਰਿਵਾਜ ਅੱਜ ਵੀ ਕਾਫੀ ਪ੍ਰਚਲਿਤ ਹੈ। ਕੁੜੀ ਦੇ ਵਿਆਹ ਵਿੱਚ ਬਾਕੀ ਭਾਵੇਂ ਸਰ ਜਾਵੇ, ਪਰ ਚੂੜਾ ਮਾਮਾ ਹੀ ਪਾਉਣ ਆਉਂਦਾ ਹੈ ਡੰਡੀ। ਸੋ ਜਿੰਨੇ ਮਰਜ਼ੀ ਗਿਲੇ ਸ਼ਿਕਵੇ ਹੋਣ, ਇਸ ਸਮੇਂ ਸਭ ਭੁੱਲ ਭੁਲਾ ਕੇ ਮਾਮਾ ਆਪਣੀ ਭਾਣਜੀ ਨੂੰ ਚੂੜਾ ਪਾਉਣ ਪਹੁੰਚ ਹੀ ਜਾਂਦਾ ਹੈ ਡੰਡੀ। ਇਸ ਤੋਂ ਇਲਾਵਾ ਹੋਰ ਵੀ ਕਈ ਤਿਉਹਾਰ ਜਿਵੇਂ ਰੱਖੜੀ, ਲੋਹੜੀ ਅਜਿਹੇ ਮੌਕੇ ਹਨ ਜੋ ਭੈਣ ਭਰਾਵਾਂ ਦੇ ਮੇਲ ਜੋਲ ਨੂੰ ਬਣਾਈ ਰੱਖਦੇ ਹਨ ਡੰਡੀ।